ਗੁੱਲ ਖਾਂ ਨੂੰ ਸੱਦਿਆ, ਪੈਂਦੇ ਖਾਂ ਦੇ ਪੋਤੇ ਨੂੰ। ਗੁੱਲ ਖਾਂ ਨੂੰ ਆਖਣ ਲੱਗਾ ਨਾਜ਼ਮ ਵਜ਼ੀਰ ਖਾਂ, ਉਹ ਗੱਲ ਸੁਣ, ਤੇਰੇ ਦਾਦੇ ਨੂੰ ਗੁਰੂ ਗੋਬਿੰਦ ਸਿੰਘ ਦੇ ਦਾਦੇ ਨੇ ਮਾਰਿਆ, ਬਦਲਾ ਲੈਣਾ ਤੇ ਲੈ ਸਕਦਾ ਹੈ, ਧੋਖੇ ਨਾਲ ਛਲ ਕਪਟ ਨਾਲ ਗੁਰੂ ਦਾ ਕਤਲ ਕਰਨਾ ਹੈ, ਕਿਉਂਕਿ ਸਾਹਮਣੇ ਲੜਿਆ ਤੇ ਉਹ ਮੋਏਗਾ ਨਹੀਂ। ਸੋਚਦਾ ਹੈ ਨਾਜ਼ਮ ਵਜ਼ੀਰ ਖਾਂ ਵੀ ਕਿਧਰੇ ਉੱਥੇ ਹੀ ਨਾ ਵਿਕ ਜਾਵੇ। ਇਹਨੇ ਇੱਕ ਸਰਹੰਦੀ ਪਠਾਨ ਨਾਲ ਤੋਰਿਆ। ਗੁਰਦੇਵ ਟਿਕੇ ਸਨ, ਇੱਕ ਸਿੰਘ ਪਹਿਰੇ ਤੇ ਹੈ, ਉਹ ਵੀ ਝੋਕਾਂ ਜੀਆਂ ਲਾਉਣ ਲੱਗ ਪਿਆ। ਤੋ ਇਹ ਦੁਸ਼ਟ ਗੁਰਾਂ ਦੇ ਪਾਸ ਗਏ, ਖੰਜਰ ਦੇ ਨਾਲ ਗੁਰਾਂ ਤੇ ਵਾਰ ਕਰ ਦਿੱਤਾ। ਕੀਓ ਵਾਰ ਐਸਾ ਕਿ ਦੂਜਾ ਲਗਾਇਓ, ਲਗੇ ਔਰ ਕੇ ਆਪਣਾ ਵਾਰ ਲਾਇਓ। ਕੀਓ ਵਾਰ ਏਕੇ ਨਹੀਂ ਔਰ ਕੀਨਾ, ਲਿਆ ਮਾਰ ਕਹਿ ਦੁਸ਼ਟ ਜਾਣੇ ਨਾ ਦੀਨਾ। ਵੱਖੀ ਚ ਗੁਰਾਂ ਦੇ ਵਾਰ ਹੋਇਆ ਤੇ ਮਹਾਰਾਜ ਦੀ ਨਾ ਆਦਤ ਸੀ, ਸਰਾਣੇ ਹੇਠਾਂ ਸ਼ਮਸ਼ੀਰ ਟਿਕਾਈ ਹੁੰਦੀ ਸੀ ਤੇ ਹਸਤ ਉਹਦੇ ਮੁੱਠੇ 'ਚ ਹੀ ਰੱਖਦੇ ਸਨ। ਕੱਢ ਕੇ ਸ਼ਮਸ਼ੀਰ ਗੁੱਲ ਖਾਂ ਦੇ ਦੋ ਟੋਟੇ ਕਰ ਦਿੱਤੇ। ਅਤੁੱਲਾ ਖਾਂ ਭੱਜਣ ਲੱਗਾ, ਓਨੇ ਚਿਰ ਚ ਰੌਲਾ ਪੈ ਗਿਆ। ਉਹ ਪਹਿਰੇ ਤੇ ਜਿਹੜਾ ਸਿੰਘ ਸੀ ਉਹਨੇ ਮੌਤ ਦੇ ਘਾਟ ਉਤਾਰ ਦਿੱਤਾ।